ਤੇ ਉਹਦੇ ਤੇ ਮੈਂ ਤੁਹਾਨੂੰ ਦੱਸਾਂਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ V N video ਨੂੰ ਕਿਵੇਂ ਅਪ ਡਾਊਨਲੋਡ ਕਰਨਾ ਵਾ। ਐਪਲੀਕੇਸ਼ਨ ਨੂੰ ਡਾਊਨਲੋਡ ਕਰਕੇ ਤੁਸੀਂ ਸਿਰਫ ਅੱਜ ਮੈਂ ਤੁਹਾਨੂੰ ਸਿਰਫ ਦੋ ਜਾਂ ਇੱਕ ਟੂਲ ਬਾਰੇ ਹੀ ਦੱਸਾਂਗਾ। ਸੋ ਆਓ ਦੋਸਤੋ, ਆਪਾਂ ਚੱਲਦੇ ਹਾਂ ਮੇਰੇ ਮੋਬਾਈਲ ਸਕਰੀਨ ਦੇ ਉੱਤੇ।
ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਨਾ ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾਣਾ। ਜੇ ਆਈਫੋਨ ਆ ਤਾਂ ਤੁਸੀਂ ਐਪ ਸਟੋਰ ਦੇ ਵਿੱਚ ਚਲੇ ਜਾਣਾ। ਅਗਰ ਤੁਹਾਡੇ ਕੋਲ ਐਂਡਰੋਇਡ ਮੋਬਾਈਲ ਫੋਨ ਆ ਤਾਂ ਤੁਸੀਂ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾ ਕੇ ਨਾ ਤੁਸੀਂ ਸਰਚ ਕਰਨਾ, ਇੱਥੇ ਉੱਪਰ ਸਰਚ ਕਰਨਾ V N video editor. ਆ ਆ ਗਿਆ ਨੰਬਰ ਇੱਕ ਦੇ ਉੱਤੇ V N video editor ਆ ਗਿਆ। ਤੁਸੀਂ ਇਹਨੂੰ ਇੰਸਟਾਲ ਕਰ ਲੈਣਾ। ਇੰਸਟਾਲ ਕਰਕੇ ਇਹਨੂੰ ਤੁਸੀਂ ਓਪਨ ਕਰ ਲੈਣਾ। ਮੈਂ ਇਹਦੇ ਓਪਨ ਕਰ ਲੈਣਾ, ਮੈਂ ਆਲਰੇਡੀ ਇਹਨੂੰ ਇੰਸਟਾਲ ਕੀਤਾ ਹੋਇਆ ਵਾ। ਓਪਨ ਕਰ ਲਿਆ ਜੀ। ਓਪਨ ਕਰਨ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਓਪਨ ਕਰ ਲਓਗੇ, ਜਿੱਥੇ ਮੈਂ ਇੰਸਟਾਲ ਕੀਤਾ ਮੈਂ ਉੱਥੇ ਚਲਾ ਜਾਣਾ। ਵੀ ਐਨ 'ਤੇ ਓਪਨ ਕੀਤਾ, ਸਭ ਤੋਂ ਪਹਿਲਾਂ ਤੁਹਾਨੂੰ ਇੰਟਰਫੇਸ ਜਿਹੜਾ ਇਹਦਾ ਇੱਦਾਂ ਦਾ ਦੇਖਣ ਨੂੰ ਮਿਲੂਗਾ। ਤੁਸੀਂ ਇਹ 'ਤੇ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਨਾ। ਤੁਹਾਨੂੰ ਮੈਂ ਇੱਕ ਵਾਰੀ ਫਿਰ ਪਿੱਛੇ ਕਰਕੇ ਦਿਖਾਉਣਾ। ਪਲੱਸ ਦਾ ਨਿਸ਼ਾਨ ਬਣਿਆ ਇੱਥੇ, ਤੁਸੀਂ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰ ਦੇਣਾ। ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਨ ਤੋਂ ਬਾਅਦ ਉੱਪਰ ਆ ਗਿਆ, ਦੇਖੋ ਨਿਊ ਪ੍ਰੋਜੈਕਟ ਲਿਖਿਆ ਹੋਇਆ ਆ ਗਿਆ। ਤੁਸੀਂ ਨਿਊ ਪ੍ਰੋਜੈਕਟ 'ਤੇ ਕਲਿੱਕ ਕਰ ਦੇਣਾ। ਨਿਊ ਪ੍ਰੋਜੈਕਟ 'ਤੇ ਕਲਿੱਕ ਜਦੋਂ ਤੁਸੀਂ ਕਰੋਗੇ ਨਾ, ਇਹ ਆਟੋਮੈਟਿਕਲੀ ਤੁਹਾਨੂੰ ਤੁਹਾਡੀ ਗੈਲਰੀ ਦੇ ਉੱਤੇ ਲੈ ਜਾਏਗਾ। ਤੁਹਾਡੀ ਗੈਲਰੀ ਦਾ ਮਤਲਬ ਜੋ ਵੀ ਤੁਸੀਂ ਵੀਡੀਓ ਸ਼ੂਟ ਕੀਤੀ ਹੈ ਨਾ, ਤੁਹਾਨੂੰ ਉਹਦੇ 'ਤੇ ਲੈ ਜਾਊ। ਮੰਨ ਕੇ ਚਲੋ ਮੈਂ ਇੱਕ ਵੀਡੀਓ ਸ਼ੂਟ ਕੀਤੀ ਹੈ, ਇਹ ਮੈਂ ਇਹ ਪਾਉਣਾ ਚਾਹੁੰਦਾ, ਮੈਂ 'ਤੇ ਕਲਿੱਕ ਕਰਾਂਗਾ। ਤੁਸੀਂ ਜਿੰਨੀ ਵੀ ਵੀਡੀਓ ਤੁਸੀਂ ਪਾਉਂਗੇ ਤਾਂ ਇੱਦਾਂ ਕਰੀ ਜਾਓਗੇ ਨਾ ਤਾਂ ਬਲੂ ਕਲਰ ਦਾ ਟਿਕ ਹੋਈ ਜਾਏਗਾ, ਮਤਲਬ ਵੀ ਤੁਸੀਂ ਸਿਲੈਕਟ ਕਰ ਲਓਗੇ। ਤੁਸੀਂ ਇਹਨੂੰ ਕੱਟ ਕਰ ਦਿਓ। ਮੈਂ ਇੱਕ 'ਤੇ ਹੀ ਫਿਲਹਾਲ ਤੁਹਾਨੂੰ ਕਰਕੇ ਦਿਖਾ ਰਿਹਾ। ਮੈਂ ਇੱਥੇ ਅੱਗੇ ਦਾ ਨਿਸ਼ਾਨਾ ਬਲੂ ਕਲਰ ਦਾ, ਤੁਸੀਂ ਇੱਥੇ ਕਲਿੱਕ ਕਰ ਦੋਗੇ, ਆਹ ਦੇਖੋ ਚੱਲੇਗਾ। ਇਹਦਾ ਇੰਟਰਫੇਸ ਆ ਨਾ ਜਿਹੜਾ ਕੁਛ ਇੱਦਾਂ ਦਾ ਦਿਖੂਗਾ। ਦੇਖੋ ਤੁਸੀਂ ਕੀ ਕਰਨਾ, ਜਦੋਂ ਵੀ ਤੁਸੀਂ ਜਿੰਨੀਆਂ ਵੀ ਵੀਡੀਓ ਇਹਦੇ ਵਿੱਚ ਅਪਲੋਡ ਤੁਸੀਂ ਕਰ ਲਓਗੇ, ਤੁਸੀਂ ਕਰਨ ਤੋਂ ਬਾਅਦ ਸਭ ਤੋਂ ਲਾਸਟ ਦੇ ਵਿੱਚ ਚਲੇ ਜਾਣਾ। ਆਹ ਦੇਖੋ ਇੱਥੇ ਬਲੈਕ ਆ ਗਿਆ, ਇਹ ਹੈਗਾ ਵਾਟਰਮਾਰਕ ਆ ਵੀ ਐਨ ਦਾ। ਆਪਾਂ ਇਹਨੂੰ ਚਾਹੀਦਾ ਨਹੀਂ ਹੁੰਦਾ ਆਪਾਂ ਨੂੰ, ਆਪਾਂ ਇਹਨੂੰ ਡਿਲੀਟ ਕਰ ਦੇਣਾ। ਹੁਣ ਦੇਖੋ ਉਹ ਹੈ ਨਹੀਂ ਗਾ, ਹਟ ਗਿਆ। ਇਹ ਆ ਜਿਹੜੀ ਮੈਂ ਵੀਡੀਓ ਥੋੜ੍ਹੀ ਦੇਰ ਲਈ ਸ਼ੂਟ ਕੀਤੀ ਆ ਤੁਹਾਨੂੰ ਸਿਰਫ ਸਿਖਾਉਣ ਵਾਸਤੇ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਦੇਖੋ ਇਹਦਾ ਜਿਹੜਾ ਸਾਈਜ਼ ਹੈ ਜੀ, ਸਾਈਜ਼ ਹੈ ਨਾ ਜਿਹੜਾ ਇਹਦਾ ਸਭ ਤੋਂ ਮੇਨ ਜ਼ਰੂਰੀ ਚੀਜ਼ ਉਹ ਆ। ਆਪਾਂ ਪਹਿਲਾਂ ਸਾਈਜ਼ ਦੇ ਬਾਰੇ ਅੱਜ ਆਪਾਂ ਗੱਲ ਕਰਦੇ। ਦੇਖੋ ਉੱਪਰ, ਦੇਖੋ ਸਭ ਤੋਂ ਉੱਪਰ ਜਾ ਕੇ ਲਿਖਿਆ, ਦੇਖੋ ਲਿਖਿਆ ਵਾ ਓਰੀਜਨਲ ਲਿਖਿਆ ਵਾ। ਇਹ ਓਰੀਜਨਲ ਮਤਲਬ ਇਹਦਾ ਹੈਗਾ ਜਿਹੜਾ ਸਾਈਜ਼ ਆ ਜਿਹੜਾ ਇਹ ਓਰੀਜਨਲ ਸਾਈਜ਼ ਆ ਵੀਡੀਓ ਦਾ, ਹਨਾ। ਜਿਹੜੀ ਆਪਾਂ YouTube ਦੇ ਉੱਤੇ ਪਾਉਂਦੇ ਹਾਂ ਉਹ ਕਿਹੜਾ ਸਾਈਜ਼ ਹੁੰਦਾ। ਦੇਖੋ ਓਰੀਜਨਲ 'ਤੇ ਕਲਿੱਕ ਕਰੂੰਗਾ, ਦੇਖੋ ਕਿੰਨੇ ਸਾਈਜ਼ ਆ ਗਏ, ਬਹੁਤ ਸਾਰੇ ਸਾਈਜ਼ ਆ ਗਏ ਆ। ਦੇਖੋ ਹੁਣ ਮੈਂ ਤੁਹਾਨੂੰ ਕੱਲੀ ਕੱਲੀ ਉੱਪਰ ਦੱਸਦਾ। ਜਿਹੜਾ ਨੌ ਪੁਆਇੰਟ ਸੋਲਾਂ ਵਾ, ਜੇ ਮੰਨ ਕੇ ਚੱਲੋ ਤੁਸੀਂ ਇਸ ਵੀਡੀਓ ਨੂੰ ਤੁਸੀਂ ਫੇਸਬੁੱਕ ਦੇ ਉੱਤੇ ਜਾਂ ਫਿਰ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਪਾਉਣਾ ਜੀ, ਫਿਰ ਤੁਸੀਂ ਨੌ ਪੁਆਇੰਟ ਸੋਲਾਂ ਚੱਲੂਗਾ। ਤੁਸੀਂ ਇੱਥੇ ਕਲਿੱਕ ਕਰ ਦੋਗੇ, ਆਹ ਦੇਖੋ ਨੌ ਪੁਆਇੰਟ ਸੋਲਾਂ ਦੇ ਉੱਤੇ ਲੈ ਗਿਆ। ਆਹ ਦੇਖੋ ਉੱਪਰਲੀ ਸਾਰੀ ਜਗ੍ਹਾ, ਤੁਸੀਂ ਇੱਥੇ ਵੀਡੀਓ 'ਤੇ ਕਲਿੱਕ ਕਰ ਲਓ, ਆਹ ਉੱਪਰਲੀ ਸਾਰੀ ਜਗ੍ਹਾ ਖਾਲੀ ਹੈ, ਤੁਸੀਂ ਇਹਨੂੰ ਵਧਾ ਸਕਦੇ ਹੋ ਇੱਦਾਂ। ਦੇਖੋ ਵੱਧ ਗਈ, ਇਹ ਛੋਟੀ ਹੋ ਗਈ, ਠੀਕ ਹੈ ਜੀ। ਇਹ ਹੋ ਗਿਆ, ਇਹ ਨੌ ਪੁਆਇੰਟ ਸੋਲਾਂ ਵਾ। ਹੁਣ ਅਗਲਾ ਗਿਆ ਇੱਕ ਪੁਆਇੰਟ ਇੱਕ, ਇਹਦੀ ਆਪਾਂ ਨੂੰ ਜ਼ਿਆਦਾ ਲੋੜ ਨਹੀਂ ਪੈਂਦੀ। ਜ਼ਿਆਦਾ ਲੋੜ ਆਪਾਂ ਨੂੰ ਪੈਂਦੀ ਹੈ ਨੌ ਪੁਆਇੰਟ ਸੋਲਾਂ ਅਤੇ ਸੋਲਾਂ ਪੁਆਇੰਟ ਨੌ ਦੀ, ਕਿਉਂਕਿ ਜਿਹੜੀ ਨੌ ਪੁਆਇੰਟ ਸੋਲਾਂ ਵਾਲੀ ਵੀਡੀਓ ਜੀ ਇਹ ਫੇਸਬੁੱਕ 'ਤੇ ਵੀ ਪੈਂਦੀ ਆ, ਇੰਸਟਾਗ੍ਰਾਮ ਦੇ ਉੱਤੇ ਵੀ ਪੈਂਦੀ ਆ ਅਤੇ YouTube ਦੀ ਜਿਹੜੇ ਸ਼ੋਰਟ ਵੀਡੀਓ ਆਪਾਂ ਬਣਾਉਂਦੇ ਹਾਂ ਉਹਦੇ 'ਤੇ ਵੀ ਇਹੀ ਸਾਈਜ਼ ਪੈਂਦਾ ਵਾ। ਤੁਸੀਂ ਇਹ ਗੱਲ ਯਾਦ ਰੱਖਣੀ ਆ ਹਮੇਸ਼ਾ। ਅੱਗੇ ਆ ਗਿਆ ਵਨ ਪੁਆਇੰਟ ਵਨ, ਇਹਦੀ ਆਪਾਂ ਨੂੰ ਲੋੜ ਨਹੀਂ ਪੈਂਦੀ। ਅਗਲਾ ਪੁਆਇੰਟ ਆ ਗਿਆ ਜਿਹੜਾ ਜੇ ਸੋਲਾਂ ਪੁਆਇੰਟ ਨੌ, ਇਹ YouTube ਵਾਸਤੇ, ਆਪਾਂ ਇਹ 'ਤੇ ਕਲਿੱਕ ਕਰਾਂਗੇ। ਆਹ ਦੇਖੋ ਆ ਗਿਆ, ਸਾਈਜ਼ ਚੱਕ ਲਿਆ। YouTube 'ਤੇ ਇਹ ਸਾਈਜ਼ ਪੈਂਦਾ ਵਾ। ਜਦੋਂ ਤੁਸੀਂ ਲੌਂਗ ਵੀਡੀਓ ਪਾਉਣੀ ਹੈ ਨਾ YouTube ਦੇ ਉੱਤੇ, ਤਾਂ ਲੌਂਗ ਵੀਡੀਓ ਦੇ ਉੱਤੇ ਤੁਸੀਂ ਸੋਲਾਂ ਪੁਆਇੰਟ ਨੌ ਵਾਲਾ ਸਾਈਜ਼ ਤੁਸੀਂ ਰੱਖਣਾ ਵਾ। ਇਹ ਤੁਸੀਂ ਵੀਡੀਓ ਰੱਖਣੀ ਹੈ ਜੇ ਤੁਹਾਡੀ ਵੀਡੀਓ ਇੱਕ ਮਿੰਟ ਤੋਂ ਵੱਧ ਵਾ। ਜੇ ਤੁਸੀਂ ਸ਼ੋਰਟ ਪਾਉਣਾ ਤਾਂ ਫਿਰ ਸੋਲਾਂ ਪੁਆਇੰਟ ਨੌ ਦੇ ਉੱਤੇ ਜਾਣਾ ਵਾ, ਨਹੀਂ ਤਾਂ ਫਿਰ ਤੁਸੀਂ ਸੋਲਾਂ ਪੁਆਇੰਟ ਨੌ ਦੇ ਉੱਤੇ ਆ ਜਾਣਾ। ਅਗਲਾ ਆ ਗਿਆ ਚਾਰ ਪੁਆਇੰਟ ਪੰਜ, ਦੋ ਪੁਆਇੰਟ ਤਿੰਨ, ਤਿੰਨ ਪੁਆਇੰਟ ਚਾਰ, ਚਾਰ ਪੁਆਇੰਟ ਤਿੰਨ, ਇਹ ਆਪਾਂ ਨੂੰ ਇਹ ਕੋਈ ਕੰਮ ਦਾ ਨਹੀਂ ਹੈਗਾ। ਆਪਾਂ ਅੱਗੇ ਜਾਈਏ, ਆ ਦੇਖੋ ਰਾਊਂਡ ਆ ਗਿਆ। ਜੇ ਤੁਸੀਂ ਵੀਡੀਓ ਨੂੰ ਰਾਊਂਡ ਕਰਨਾ ਚਾਹੁੰਦੇ ਹੋ, ਦੇਖੋ ਆ ਤੁਹਾਡੀ ਵੀਡੀਓ ਰਾਊਂਡ ਦੇ ਹੋਏਗੀ, ਰਾਊਂਡ ਦੇ ਵਿੱਚ ਚੱਲੇਗੀ, ਇੱਦਾਂ ਵੀਡੀਓ ਰਾਊਂਡ ਚੱਲੇਗੀ, ਠੀਕ ਹੈ ਜੀ। ਪਰ ਆਪਾਂ ਰਾਊਂਡ ਕਰਨੀ ਨਹੀਂ ਹੈਗੀ, ਆਪਾਂ ਕਰਨੀ ਕਿਉਂ? ਆਪਾਂ ਕਰਨੀ YouTube ਵਾਲਾ ਸਾਈਜ਼। ਆ YouTube ਵਾਲਾ ਸਾਈਜ਼ ਹੋ ਗਿਆ। ਬਸ ਆਹ ਦੋ ਚੀਜ਼ਾਂ 'ਤੇ ਹੀ ਤੁਸੀਂ ਖਾਸ ਧਿਆਨ ਦੇਣਾ ਵਾ। ਹੁਣ ਆਪਾਂ ਗੱਲ ਕਰਦੇ ਹਾਂ, ਆਹ ਹੋ ਗਈ ਸਾਡੀ ਜਿਹੜੀ ਟਾਈਮ ਲੈਂਥ ਆ, ਆਹ ਟਾਈਮ ਲਾਈਨ ਕਹਿੰਦੇ ਆ ਇਹਨੂੰ। ਆਹ ਜਿਹੜੀ ਹੈ ਨਾ, ਆਹ ਤੁਸੀਂ ਥੱਲੇ ਦੇਖੋ ਜਿਹੜੀ ਉੱਪਰ ਆਹ ਸਪੀਕਰ ਜਿਹਾ ਬਣਿਆ ਵਾ, ਇਹ ਆਵਾਜ਼ ਵਾਲਾ ਵਾ, ਠੀਕ ਹੈ ਜੀ। ਹੁਣ ਜੇ ਦੇਖੋ ਇਹਨੂੰ ਪਲੇ ਕਰਕੇ ਦੇਖੋ, ਤੁਹਾਨੂੰ ਸਾਊਂਡ ਸੁਣਾਈ ਦੇਊਗੀ। ਆਹ ਦੇਖੋ ਸਾਊਂਡ ਸੁਣਾਈ ਦੇ ਰਹੀ ਹੈ ਨਾ। ਅਗਰ ਤੁਸੀਂ ਸਾਊਂਡ ਪਿੱਛੋਂ ਬੰਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਕਲਿੱਕ ਕਰ ਦਿਓ। ਹੁਣ ਪਲੇ ਕਰੋ, ਹੁਣ ਸਾਊਂਡ ਬੰਦ ਹੋ ਜਾਏਗੀ। ਆਹ ਦੇਖੋ ਵੀਡੀਓ ਦੀ ਸਾਊਂਡ ਬਿਲਕੁਲ ਬੰਦ ਹੋ ਗਈ। ਇਹ ਤੇ ਫਿਰ ਕਲਿੱਕ ਕਰ ਦਿਓ, ਇਹ ਸਾਊਂਡ ਆਉਣੀ ਸ਼ੁਰੂ ਹੋ ਜਾਏਗੀ। ਆ ਦੇਖੋ ਆਹ ਸਾਰੀ ਵੀਡੀਓ ਆ। ਹੁਣ ਆਪਾਂ ਗੱਲ ਕਰਦੇ ਹਾਂ ਆਹ ਜਿਹੜੇ ਮੇਨ ਜਿਹੜੇ ਉੱਪਰਲੇ ਚੀਜ਼ ਨੇ, ਠੀਕ ਆ। ਉੱਪਰ ਤੁਹਾਨੂੰ ਸਾਈਜ਼ ਦਾ ਪਤਾ ਲੱਗ ਗਿਆ, ਹੁਣ ਥੱਲੇ ਆ ਗਿਆ ਤੁਹਾਨੂੰ ਆਹ ਟਾਈਮ ਲਾਈਨ ਦੇ ਬਾਰੇ ਪਤਾ ਲੱਗ ਗਿਆ। ਜਿਹੜੀ ਉੱਪਰਲੀ ਟਾਈਮ ਲਾਈਨ ਆ, ਮੰਨ ਕੇ ਚੱਲੋ ਤੁਸੀਂ ਇਹ ਵੀਡੀਓ ਦੇ ਉੱਪਰ ਤੁਸੀਂ ਫੇਰ ਕੋਈ ਵੀਡੀਓ ਰੱਖਣਾ ਚਾਹੁੰਦੇ ਹੋ ਤਾਂ ਜਿੱਥੇ ਆਹ ਪਲੱਸ ਦਾ ਨਿਸ਼ਾਨ ਆ ਉੱਪਰ ਵਾਲਾ, ਜਿੱਥੇ ਲਿਖਿਆ tap to add sticker and P I P, ਮਤਲਬ ਤੁਸੀਂ ਹੋਰ ਵੀਡੀਓ ਰੱਖਣਾ ਚਾਹੁੰਦੇ ਹੋ, ਇੱਥੇ ਕਲਿੱਕ ਕਰੋਗੇ, ਇਹਦੇ ਇੱਕ ਸਟੋਕ ਆ ਜਾਏਗਾ। ਸਟੋਕ ਮਤਲਬ ਹੁੰਦਾ ਵਾ ਵੀ ਤੁਸੀਂ ਆਪਣੀ ਕੋਈ ਵੀ ਵੀਡੀਓ ਉੱਪਰ ਰੱਖਣਾ ਚਾਹੁੰਦੇ ਹੋ, ਉਹਨੂੰ ਆਪਾਂ ਸਟੋਕ ਕਹਿ ਦਿੰਦੇ ਹਾਂ। ਸਟਿੱਕਰ ਮਤਲਬ ਤੁਸੀਂ ਕੋਈ ਵੀ ਸਟਿੱਕਰ ਲਗਾਉਣਾ ਚਾਹੁੰਦੇ ਹੋ। ਮੰਨ ਕੇ ਚੱਲੋ ਜੇ ਤੁਸੀਂ ਵੀਡੀਓ ਰੱਖਣਾ ਚਾਹੁੰਦੇ ਹੋ, ਇੱਥੇ ਕਲਿੱਕ ਕਰੋਗੇ, ਤੁਹਾਨੂੰ ਆਟੋਮੈਟਿਕ ਤੁਹਾਡੀ ਗੈਲਰੀ ਦੇ ਵਿੱਚ ਲੈ ਜਾਏਗਾ, ਠੀਕ ਹੈ ਜੀ। ਹੁਣ ਮੰਨ ਕੇ ਚੱਲੋ ਮੈਂ ਕੋਈ ਵੀ ਇੱਥੇ ਕੋਈ ਉਹ ਵੀਡੀਓ ਲਗਾਉਣਾ ਚਾਹੁੰਦਾ ਜਾਂ ਮੰਨ ਕੇ ਚੱਲੋ ਤੁਸੀਂ ਉਹ ਵੀਡੀਓ ਦੇ ਇੱਥੇ ਕਲਿੱਕ ਕਰ ਦੇਣਾ। ਤੁਸੀਂ ਮੰਨ ਕੇ ਚੱਲੋ ਮੇਰੇ ਕੋਲ ਨਾ ਇੱਕ ਦਲਜੀਤ ਦੀ ਫੋਟੋ ਪਈ ਆ, ਮੈਂ ਇਹ ਇੱਥੇ ਰੱਖਣਾ ਚਾਹੁੰਦਾ। ਦੇਖੋ ਆ ਗਈ ਨਾ, ਆਟੋਮੈਟਿਕ ਇਹਨੇ ਚੱਕ ਲਿਆ। ਇੱਧਰ ਤੁਸੀਂ ਸਾਈਜ਼ ਦਾ ਛੋਟਾ ਵੱਡਾ ਵੀ ਤੁਸੀਂ ਕਰ ਸਕਦੇ ਹੋ। ਦੇਖੋ ਛੋਟਾ ਵੱਡਾ ਵੀ ਸਾਈਜ਼ ਤੁਸੀਂ ਕਰ ਸਕਦੇ ਹੋ। ਇਹ ਛੋਟਾ ਵੱਡਾ ਸਾਈਜ਼ ਤੁਸੀਂ ਤਾਂ ਕਰ ਸਕੋਗੇ ਜਦੋਂ ਤੱਕ ਤੁਹਾਡਾ ਇਹ ਬਲਿਊ ਮਤਲਬ ਹੋਈ ਹੋਊਗੀ, ਮਤਲਬ ਇਹ ਤੁਹਾਡੀ ਜਿਹੜੀ ਸਿਲੈਕਟ ਹੋਣੀ ਬਹੁਤ ਜ਼ਰੂਰੀ ਆ ਲੇਅਰ। ਆਹ ਸਿਲੈਕਟ 'ਤੇ ਲੇਅਰ ਕਰਕੇ ਇਹਨੂੰ ਚੱਕ ਕੇ ਤੁਸੀਂ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹੋ। ਇਹ ਹੋ ਗਿਆ ਉਹ। ਹੁਣ ਆਪਾਂ ਇਹਨੂੰ ਪਿੱਛੇ ਚਲੇ ਜਾਣਾ। ਮੰਨ ਕੇ ਚੱਲੋ ਤੁਸੀਂ ਕੋਈ ਚੀਜ਼ ਗਲਤੀ ਨਾਲ ਤੁਸੀਂ ਇੱਥੇ ਰੱਖ ਦਿੰਦੇ ਹੋ ਤਾਂ ਤੁਸੀਂ ਆਹ ਦੇਖੋ ਇੱਥੇ ਲਿਖਿਆ ਬੈਕ ਦਾ ਅੰਡੋ ਦਾ, ਜਿਹਨੂੰ ਆਪਾਂ ਤੁਸੀਂ ਅੰਡੋ 'ਤੇ ਕਲਿੱਕ ਕਰ ਦਿਓ, ਇਹ ਆਟੋਮੈਟਿਕ ਇੱਥੋਂ ਹਟ ਜਾਏਗਾ। ਦੇਖੋ ਚੱਲ ਗਿਆ, ਹੁਣ ਇੱਥੋਂ ਗਾਇਬ ਹੋ ਜਾਏਗਾ, ਹੋ ਗਿਆ ਜੀ ਗਾਇਬ। ਹੁਣ ਆਪਾਂ ਗੱਲ ਕਰਦੇ ਫਿਰ ਉਸੇ 'ਤੇ ਗੱਲ ਕਰਦੇ ਹਾਂ। ਇਹਦੇ ਹੈਗਾ ਸਟਿੱਕਰ। ਸਟਿੱਕਰ ਮੰਨ ਕੇ ਚੱਲੋ ਮੈਂ ਇੱਥੇ ਕੋਈ ਇਮੋਜੀ ਐਡ ਕਰਨਾ ਚਾਹੁੰਦਾ, ਸਟਿੱਕਰ 'ਤੇ ਕਲਿੱਕ ਕਰੋ। ਆਹ ਦੇਖੋ ਕਿੰਨੇ ਸਾਰੇ ਆ ਗਏ ਹੈ ਨਾ, ਆਹ ਆ ਗਏ YouTube ਦੇ ਆ ਗਏ। ਮੈਂ ਸਬਸਕ੍ਰਾਈਬ ਦਾ ਬਟਨ ਲਾਉਣਾ ਚਾਹੁੰਦਾ ਇਹ ਵਾਲਾ, ਮੈਂ ਇੱਥੇ ਕਲਿੱਕ ਕਰਾਂਗਾ, ਆਹ ਸਬਸਕ੍ਰਾਈਬ ਦਾ ਬਟਨ ਆ ਜਾਏਗਾ। ਇਹਨੂੰ ਚੱਕ ਕੇ ਤੁਸੀਂ ਕਿੱਥੇ ਮਰਜ਼ੀ ਲੈ ਜਾਓ। ਇਹ ਵੀ ਤਾਂ ਜਾਏਗਾ ਜੇ ਇਹ ਲੇਅਰ ਸੈੱਟ ਸਿਲੈਕਟ ਹੋਏਗੀ। ਤੁਸੀਂ ਇਹਨੂੰ ਛੋਟਾ ਵੱਡਾ ਵੀ ਕਰ ਸਕਦੇ ਹੋ। ਦੇਖੋ ਜਿੱਦਾਂ ਮਰਜ਼ੀ ਛੋਟਾ ਵੱਡਾ ਕਰ ਲਓ, ਹੋ ਰਿਹਾ ਨਾ ਛੋਟਾ ਵੱਡਾ। ਤਾਂ ਮੈਂ ਇਹਦਾ ਸਾਈਜ਼ ਛੋਟਾ ਜਿਹਾ ਕਰਕੇ ਇਹਨੂੰ ਚੱਕ ਕੇ ਮੈਂ ਸੈਂਟਰ ਦੇ ਵਿੱਚ ਲਿਆਉਣਾ ਜਾਂ ਸਾਈਡ 'ਤੇ ਲਿਆਉਣਾ ਜਾਂ ਉੱਪਰ ਲੈ ਜਾਓ। ਮੈਨੂੰ ਸੈਂਟਰ 'ਚ ਰੱਖ ਦੇਣਾ ਸਿਰਫ ਤੁਹਾਨੂੰ ਸਿਖਾਉਣ ਵਾਸਤੇ। ਆਹ ਦੇਖੋ ਇਹ ਇਹਦੀ ਇੱਥੇ ਖਤਮ ਹੋ ਜਾਂਦਾ, ਇਹ ਅੱਗੇ ਜਦੋਂ ਪਲੇ ਹੁੰਦਾ ਇੱਥੇ ਖਤਮ। ਮੈਂ ਕਹਿੰਦਾ ਵੀ ਇਹ ਪੂਰੀ ਵੀਡੀਓ ਦੇ ਵਿੱਚ ਚੱਲੇ, ਤਾਂ ਤੁਸੀਂ ਇਹਨੂੰ ਸਿਲੈਕਟ ਕਰਕੇ ਤੁਸੀਂ ਇਹਨੂੰ ਅੱਗੇ ਤੱਕ ਜਾ ਕੇ ਇੱਥੋਂ ਤੁਸੀਂ ਵਧਾ ਦੇਣਾ। ਆਹ ਦੇਖੋ ਜੀ, ਠੀਕ ਹੈ ਜੀ। ਹੁਣ ਤੁਸੀਂ ਪਲੇ ਕਰਕੇ ਦੇਖੋ, ਆਹ ਸਾਰੀ ਵੀਡੀਓ ਦੇ ਵਿੱਚ ਇੱਦਾਂ ਹੀ ਇਹ ਚੱਲਦਾ ਰਹੇਗਾ ਜੀ। ਹੁਣ ਅਗਲਾ ਆ ਗਿਆ ਟੀ, ਆਹ ਉੱਪਰ ਲਿਖਿਆ tap to add subtitle, ਇਹਦਾ ਹੋ ਗਿਆ ਤੇ ਇੱਕ ਮਿਊਜ਼ਿਕ ਵਾਲਾ ਹੋ ਗਿਆ ਟੋਪ ਐਡ ਟੂ ਮਿਊਜ਼ਿਕ। ਇਹ ਦੋ ਲੇਅਰਾਂ ਦੀ ਜਿਹੜੀ ਗੱਲ ਆ ਟਾਈਮ ਲਾਈਨ ਦੀ ਆ, ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ। ਇੱਕ ਅੱਜ ਮੈਂ ਤੁਹਾਨੂੰ ਦਿਖਾਤਾ ਵੀ ਤੁਸੀਂ YouTube ਵਾਲਾ ਜਿਹੜਾ ਫੋਰਮੈਟ ਆ ਉਹ ਕਿਵੇਂ ਬਣਾਉਣਾ ਵਾ, ਵੀਡੀਓ ਤੁਸੀਂ ਕਿਵੇਂ ਰੱਖਣੀ ਆ, ਮਿਊਜ਼ਿਕ ਤੁਸੀਂ ਕਿਵੇਂ ਰੱਖਣਾ ਵਾ, ਇਹਦੇ ਆਡੀਓ ਕਿਵੇਂ ਬੰਦ ਕਰਨੀ ਆ। ਤੇ ਹੁਣ ਦੱਸਤਾ ਤੁਹਾਨੂੰ ਉੱਪਰ ਤੁਸੀਂ ਆਪਣੀ ਵੀਡੀਓ ਦੀ ਲੇਅਰ ਆ ਜਿਹੜੀ, ਇੱਕ ਵੀਡੀਓ ਦੀ ਲੇਅਰ ਕਿਵੇਂ ਉੱਪਰ ਰੱਖਣੀ ਆ, ਤੇ ਉਸ ਤੋਂ ਬਾਅਦ ਤੁਸੀਂ ਸਬਸਕ੍ਰਾਈਬ ਦਾ ਜਾਂ ਕੋਈ ਵੀ ਤੁਸੀਂ ਸਟਿੱਕਰ ਆ ਜਿਹੜਾ ਇਮੋਜੀ ਆ, ਤੁਸੀਂ ਇਹਦੇ ਵਿੱਚ ਕਿਵੇਂ ਐਡ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਜਿਹੜਾ ਅਗਲਾ ਟੌਪਿਕ ਆ, ਅਗਲੀ ਵੀਡੀਓ, ਕੱਲ੍ਹ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਜਿਹੜਾ ਇਹ ਟੈਕਸ ਆ, ਜਿਹੜਾ ਆ ਟੈਕਸ ਤੁਸੀਂ ਟੈਪ ਟੂ ਐਡਿਟ ਸਬ ਟਾਈਟਲ ਕਿਵੇਂ ਕਰ ਸਕਦੇ ਹੋ, ਮਿਊਜ਼ਿਕ ਤੁਸੀਂ ਕਿਵੇਂ ਲਾ ਸਕਦੇ ਹੋ, ਆਪਣੀ ਵੋਇਸ ਆ ਜਿਹੜੀ ਤੁਸੀਂ ਆਪਣੀ ਵੋਇਸ ਇਹਦੇ ਵਿੱਚ ਤੁਸੀਂ ਕਿਵੇਂ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।
ਸੋ ਦੋਸਤੋ, ਦੇਖੋ ਕਿੰਨਾ ਸੌਖਾ ਵਾ। ਇਸੇ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ V N video editor ਤੁਸੀਂ ਡਾਊਨਲੋਡ ਕਰ ਲੈਣਾ ਜੀ। ਡਾਊਨਲੋਡ ਕਰਕੇ ਜਿਹੜੇ ਮੈਂ ਤੁਹਾਨੂੰ ਅੱਜ ਦੋ ਟੂਲ ਦੱਸਿਆ, ਤੁਸੀਂ ਇਹ ਟੂਲਾਂ ਤੇ ਤੁਸੀਂ ਡੇਲੀ ਡੇਲੀ ਤੁਸੀਂ ਪ੍ਰੈਕਟਿਸ ਕਰਨੀ ਆ। ਕਿਵੇਂ ਕਰਨੀ ਆ? ਜਿਵੇਂ ਮੈਂ ਤੁਹਾਨੂੰ ਦੱਸਿਆ ਵਾ, ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸਿਆ ਦੱਸਦਾ ਰਿਹਾ ਨਾ ਵੀਡੀਓ ਦੇ ਵਿੱਚ ਵੀ ਤੁਸੀਂ ਇਹ ਟੂਲ ਨੂੰ ਕਿਵੇਂ ਵਰਤਣਾ, ਵੀਡੀਓ ਕਿਵੇਂ ਚੱਕ ਕੇ ਪਾਉਣੀ ਹੈ, ਟੈਕਸਟ ਤੁਸੀਂ ਕਿਵੇਂ ਲਿਖਣਾ ਵਾ, ਕੱਲੀ ਕੱਲੀ ਚੀਜ਼ ਬਾਰੇ ਮੈਂ ਤੁਹਾਨੂੰ ਦੱਸਿਆ ਵਾ। ਇਸੇ ਤਰ੍ਹਾਂ ਤੁਸੀਂ ਵੀ ਦੋ ਟੂਲਾਂ ਦੀ ਤੁਸੀਂ ਪ੍ਰੈਕਟਿਸ ਕਰਨੀ ਹੈ, ਵੀਡੀਓ ਨੂੰ ਉਸੇ ਤਰ੍ਹਾਂ ਰੱਖਣਾ ਵਾ, ਕਿਹੜੇ ਕਿਹੜੇ ਫਾਰਮੈਟ ਦੇ ਵੀਡੀਓ ਦੇ ਵਿੱਚ ਤੁਸੀਂ ਉਹ ਪ੍ਰੋਪਰਲੀ ਤੁਸੀਂ ਉਹਨਾਂ ਤੇ ਡੇਲੀ ਤੁਸੀਂ ਕੰਮ ਕਰਕੇ ਦੇਖਣਾ। ਤੇ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਵਾ, ਇਹਦੀ ਵੀ ਤੁਸੀਂ ਪ੍ਰੈਕਟਿਸ।